ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ 2 ਮਿੰਟ ਦੀ ਵੀਡੀਓ ਆ, ਟਾਈਮ ਕੱਢ ਕੇ ਜਰੂਰ ਦੇਖਿਓ। ਇਹ ਗੁਰਦੁਆਰਾ ਅੜੀਸਰ ਸਹਿਬ ਧੌਲਾ ਦੇ ਨਾਲ ਸੰਬੰਧਿਤ ਵੀਡੀਓ ਆ ਜਿਹੜੀ, ਤੇ ਇਹਦਾ ਜਿਹੜਾ ਨਕਸ਼ਾ ਸੀ ਮੇਰੇ ਵੀਰ, ਨਕਸ਼ੇ ਦੇ ਮੁਤਾਬਕ ਆਉਂਦੇ ਆ, ਉਹ ਗਲਤ ਪਿਆ ਪਿਆ ਗਾ ਨੈੱਟ ਤੇ। ਇਹਦਾ ਜਿਹੜਾ ਸਹੀ ਰਾਹ ਗਾ ਉਹ ਤੁਹਾਨੂੰ ਦੱਸਣ ਲੱਗਿਆਂਗੇ ਆਪਾਂ। ਤੇ ਜਦੋਂ ਆਪਾਂ ਮਾਨਸਾ ਦੇ ਬੰਨਿਓ ਆਉਣੇ ਆ, ਆਹ ਤੁਸੀਂ ਜਿਹੜਾ ਰੋਡ ਦੇਖ ਸਕਦੇ ਹੋ, ਹੁਣ ਦੇਖੋਗੇ ਇਹ ਮਾਨਸਾ ਵੱਲੋਂ ਆਉਣਾ। ਪਹਿਲਾ ਅੱਡਾ ਜਿਹੜਾ ਇਹਦਾ ਛੱਡ ਕੇ ਦੂਸਰੇ ਅੱਡੇ ਤੋਂ ਹੀ ਮਤਲਬ ਆਉਣਾ, ਪੁਰਾਣਾ ਅੱਡਾ ਬੋਲਦੇ ਨੇ। ਆਹ ਦੇਖ ਸਕਦੇ ਹੋ, ਉਹ ਬਰਨਾਲੇ ਬੰਨਿਓ ਰਾਹ ਆਉਂਦਾ, SBI bank ਕੋਲੋਂ, ਵਾਟਰ ਬਾਕਸ ਕੋਲੋਂ ਤੁਸੀਂ ਜਿਹੜਾ ਰੋਡ ਆਗਾ ਉਹ ਮੁੜਨਾਗਾ। ਰੋਡ ਦੇ ਕੋਨੇ ਦੇ ਉੱਤੋਂ ਤੁਸੀਂ ਆਹ ਦੇਖ ਸਕਦੇ ਹੋ, ਸੁਸਾਇਟੀ ਦੇ ਕੋਲੋਂ ਜਾਣੀ ਕਿ ਉਹ ਸੜਕ ਜਾਂਦੀ ਆ, ਮਿੱਠੂ ਪੈਂਚਰਾਂ ਵਾਲੇ ਦੀ ਦੁਕਾਨ ਆ ਜਿੱਥੇ, ਉੱਥੇ ਮੁੜਨਾਗਾ। ਤੇ ਇਹ ਸਿੱਧੀ ਸੜਕ ਹੀ ਆ ਜਿਹੜੀ ਬਾਹਰਲੀ ਫਿਰਨੀ ਆ ਪਿੰਡ ਦੀ, ਮਾਨਸਾ ਵੱਲੋਂ ਪਹਿਲਾ ਅੱਡਾ ਛੱਡ ਕੇ ਤੇ ਬਰਨਾਲੇ ਵਾਲੀ ਸਾਈਡ ਤੋਂ ਤਾਂ ਪਹਿਲਾ ਅੱਡਾ ਮੁੜਨਾਗਾ। ਤੇ ਆਹ ਜਿਹੜਾ ਮਾਨਸਾ ਸਾਈਡ ਤੋਂ ਆਉਣਾਗਾ ਤਾਂ ਇੱਥੋਂ ਮੁੜਨਾਗਾ, ਪਹਿਲਾ ਅੱਡਾ ਪਿਛਲਾ ਛੱਡ ਦਿਓ, ਮਿੱਠੂ ਪੈਂਚਰਾਂ ਵਾਲੇ ਦੀ ਜਿਹੜੀ ਦੁਕਾਨ ਦੇ ਕੋਲੋਂ, ਮੂਹਰੇ ਸੁਸਾਇਟੀ ਦਾ ਕੋਲੋਂ ਮੁੜਨਾ ਤੁਸੀਂ, ਪਾਣੀ ਵਾਲੀ ਟੈਂਕੀ ਆ, ਸੁਸਾਇਟੀ ਦੇਖ ਸਕਦੇ ਹੋ। ਤੇ ਵੀ ਇਹਦੀ ਲੋਕੇਸ਼ਨ ਗਲਤ ਕਰਕੇ ਬਾਜ਼ਾਰ ਦੇ ਵਿੱਚ ਨੇ ਜਿਹੜੀਆਂ ਸਾਰੀਆਂ ਗੱਡੀਆਂ ਗੀਆਂ ਇਕੱਠੀਆਂ ਹੋ ਜਾਂਦੀਆਂ ਗੀਆਂ, ਦਿੱਕਤ ਆ ਬਹੁਤ ਆਉਂਦੀ ਆ। ਲੋਕੇਸ਼ਨ ਗਲਤ ਆ ਜਿਹੜੀ ਇਹਦੀ ਉਹ ਪਈ ਵੀ ਪਈ ਹੈਗੀ। ਜਿਹੜੀ ਵੀ ਬਾਹਰੋਂ ਕੋਈ ਸੰਗਤ ਆਉਂਦੀ ਆ, ਚਾਹੇ ਵੀਡੀਓ ਦੇਖਦਾ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਪਹਿਲਾ ਅੱਡਾ ਛੱਡ ਕੇ ਮਾਨਸਾ ਬੰਨਿਓ ਤਾਂ ਦੂਜੇ ਅੱਡੇ ਤੋਂ, ਪੁਰਾਣੇ ਅੱਡੇ ਦਾ ਨਾਮ ਆ, ਚਾਹੇ ਤੁਸੀਂ SBI bank ਆ, ਪਾਣੀ ਵਾਲੀ ਟੈਂਕੀ ਆ, ਉਹ ਯਾਦ ਰੱਖ ਲਓ। ਉੱਥੋਂ ਸਿੰਗਲ ਸੜਕ ਆ ਜਿਹੜੀ ਬਾਹਰਲੀ ਫਿਰਨੀ ਪਿੰਡ ਨੂੰ ਮੁੜਦੀ ਆ, ਇੱਕੋ ਹੀ ਮੋੜ ਆਊ ਇਹਦੇ, ਮਤਲਬ ਬਾਕੀ ਆਹ ਟ੍ਰੈਫਿਕ ਜਿਹੜੇ ਨਿਯਮ ਵਾਲੇ ਨੇ ਉਹ ਲੱਗਿਆ ਪਿਆ ਹੈਗਾ। ਇੱਥੋਂ ਤੁਸੀਂ ਅੱਗੇ ਤੁਹਾਨੂੰ ਲਿਖਿਆ ਵੀ ਮਿਲੂਗਾ। ਤੇ ਆਹ ਮੋੜ ਦੇ ਵਿੱਚੋਂ ਤੁਸੀਂ ਜਿਹੜਾ ਕਿਸੇ ਪਾਸੋਂ ਵੀ ਆਉਂਦੀ ਆ ਸੰਗਤ, ਤੇ ਇਧਰੋਂ ਆਪਾਂ ਸੱਜੇ ਪਾਸੇ ਮੁੜਨਾਗਾ। ਤੁਸੀਂ ਦੇਖ ਸਕਦੇ ਹੋ ਅੜੀਸਰ ਸਾਹਿਬ ਜਿਹੜਾ ਥਾਂ ਥਾਂ ਤੁਹਾਨੂੰ ਲੱਗੇ ਮਿਲਣਗੇ। ਆਹ ਸਿੱਧੀ ਸੜਕ ਆ ਜਿਹੜੀ ਇਹ ਗੁਰਦੁਆਰਾ ਅੜੀਸਰ ਸਾਹਿਬ ਨੂੰ।